ਕਿ ਅਸੀਂ ਇੰਗਲਿਸ਼ ਸ਼ਾਂਤਾਨ 40 ਕਿਲੋ ਦਾ ਮੇਰਾ ਵੀ ਜਾਨਾ ਤੇ ਅਸੀਂ ਰਿਕਵਰ ਕੀਤੀ ਸੀ ਕੋਤਵਾਲੀ 132 ਨੰਬਰ ਐਫ ਆਈ ਆਰ ਦਰਜ ਹੋਈ ਸੀ 7ਵੇਂ ਮਹੀਨੇ ਇਸੇ ਸਾਲ ਉਹਦੇ ਚ ਜਿਹੜਾ ਲਖਵੀਰ ਸਿੰਘ ਲੱਖਾ ਸੀ ਉਹਦੀਆਂ ਜਿੱਦੀਆਂ ਦੀ ਐ ਡੀ ਪੀ ਐਸ ਐਕਟ 60 ਐਫ ਧਾਰਾ ਹੁੰਦੀ ਹੈ ਉਹਦੀ ਪ੍ਰੋਵੀਜ਼ਨ ਹੁੰਦੀ ਹੈ ਤੇ ਨਾਲੇ ਸਰਕਾਰ ਵੱਲੋਂ ਤੇ ਕਾਨੂੰਨ ਵੀ ਇਹੀ ਕਹਿੰਦਾ ਕਿ ਅਸੀਂ ਜਿਹੜਾ ਯੁੱਧ ਨਸ਼ਾ ਅੰਮ੍ਰਿਤ ਅਸੀਂ ਅਰੰਭਿਆ ਹੋਇਆ ਸਰਕਾਰ ਨੇ ਉਹਦੇ ਵਿੱਚ ਅਸੀਂ ਇਕੱਲਾ ਜਿਹੜਾ ਦੋਸ਼ੀ ਹੈਗਾ ਜਿਹੜਾ ਇਹ ਚੀਜ਼ ਚ ਕ੍ਰਿਮੀਨਲ ਐਕਟੀਵਿਟੀ ਚ ਨਾਰਕੋਟਿਕਸ ਵਾਲੀ ਜਿਹਨੇ ਨੌਲਡ ਕੰਦਾ ਉਹਦੇ ਉਨੂੰ ਹੀ ਪੜਦੇ ਉਹਦੇ ਤੇ ਉਹ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੀ ਥੋੜਾ ਥਾਲਾ ਕਰੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਆ ਉਹ ਵੀ ਹੁੰਦੀ ਆ ਇਹ ਤਾਂ ਹੁੰਦੀ ਆ ਤਾਂ ਜੋ ਉਹ ਇਸ ਕ੍ਰਿਮੀਨਲ ਐਕਟੀਵਿਟੀ ਤੇ ਨਸ਼ਾ ਤੇ ਜਿੰਨੇ ਨਸ਼ੇ ਮਸੇ ਤੇ ਸਕਰੀਟ ਜਿੰਨੇ ਵੀ ਪੈਸੇ ਉਹਨੇ ਕਮਾਏ ਹੋਏ ਨੇ ਜਾਂ ਕੋਈ ਪ੍ਰਾਪਰਟੀ ਬਣਾਈ ਹੋਈ ਆ ਉਹਨੂੰ ਐਸੀ ਆਇਡੈਂਟੀਫਾਈ ਕਰਦੇ ਆ ਸਾਡੀ ਇੱਕ ਐਫਆਈਯੂ ਦੀ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਦੀ ਇੱਕ ਸਪੈਸ਼ਲ ਬਣਾਈ ਹੋਈ ਹੈ ਟੀਮ ਬਣੀ ਹੋਈ ਹੈ ਆਪਣੇ ਡੀਐਸਪੀ ਆਪਣੇ ਗੁਰਪ੍ਰੀਤ ਸਿੰਘ ਹੋਰੀ ਹੈਗੇ ਉਹ ਸੀਨੀਅਰ ਹੈੱਡ ਹੈਗੇ ਨੇ ਤੇ ਅਸੀਂ ਉਹ ਜਿਹੜਾ ਵੀ ਇਹਨਾਂ ਨੇ ਇਲੀਗਲ ਤੌਰ ਤੇ ਪੈਸੇ ਕਮਾਏ ਆ ਚਾਹੀ ਪ੍ਰਾਪਰਟੀਆਂ ਬਣਾਈਆਂ ਚਾਹੀ ਉਹਦੇ ਆਪ ਦੇ ਨਾਂ ਤੇ ਆ ਚਾਹੀ ਉਹਨਾਂ ਦੇ ਰਿਸ਼ਤੇਦਾਰਾਂ ਦੇ ਨਾਂ ਤੇ ਆ ਜਿਹੜੀ ਨਸ਼ੇ ਨਾਲ ਰਿਲੇਟਡ ਹੁੰਦੀ ਹੈ ਉਹਨੂੰ ਆਈਡੈਂਟੀਫਾਈ ਕਰਦੇ ਆ ਤੇ ਸਾਡੀ ਕੰਪੀਟੈਂਟ ਅਥਾਰਟੀ ਹੁੰਦੀ ਉਹਨੂੰ ਕੇਸ ਬਣਾ ਕੇ ਭੇਜਦੇ ਆ ਉਹ ਵੰਦੀ ਹੈਗੇ ਜੀ ਦਿੱਲੀ ਸੋ ਇਸੇ ਕੇਸ 'ਚ ਇਹਨਾਂ ਨੇ ਕੰਪੀਟੈਂਟ ਅਥਾਰਟੀ ਨੂੰ ਕੇਸ ਭੇਜਿਆ ਸੀ ਤੇ ਦਿੱਲੀ ਉਹਨਾਂ ਨੇ ਫਿਰ ਹੁਣ ਸਾਨੂੰ ਫ੍ਰੀਜ਼ਿੰਗ ਦੇ ਆਰਡਰ ਦਿੱਤੇ ਆ ਲਖਵੀਰ ਲੱਖਾਂ ਦੀਆਂ ਸੀ ਪ੍ਰਾਪਰਟੀਜ਼ ਅਲੱਗ-ਅਲੱਗ ਤਕਰੀਬਨ 8 ਪ੍ਰਾਪਰਟੀਜ਼ ਉਹਦੀਆਂ ਆਇਡੈਂਟੀਫਾਈ ਕਰਾਈਆਂ ਸੀ 2.5 ਕਰੋੜ ਦੀਆਂ ਉਹ ਚ ਸਾਨੂੰ ਫ੍ਰੀਜ਼ਿੰਗ ਆਰਡਰ ਆ ਗਿਆ ਜਿਸ ਦੇ ਸਿ ਹੁਮਾਇਦ ਤੇ ਕਦੇ ਤੁਸੀਂ ਪਿੱਛੇ ਦੇਖਿਆ ਕਿ ਨੋ ਲਗਾਈ ਵੀ ਹੋਏ ਹੈਗੇ ਚਸਪਾ ਕੀਤੇ ਹੈਗੇ ਸੋ ਅਸੀਂ ਇਹੀ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਨਾ ਸੋ ਨਾ ਕੇਵਲ ਜਿਹੜੇ ਦੋਸ਼ੀ ਏ ਜਿਹੜੇ ਤਸਕਰੀ ਚ ਫੜੇ ਆ ਨਾ ਸੋ ਉਹਨਾਂ ਨੂੰ ਕੇਵਲ ਇਹੀ ਅਰੈਸਟ ਕਰਦੇ ਆ ਤੇ ਨਸਾ ਜਿਹੜਾ ਬਰਮਹਲ ਹੁੰਦਾ ਬਟ ਉਹਦੀ ਜਾਇਦਾਦ ਦਾ ਵੀ ਸਾਰਾ ਜਿੰਦਗੀ ਕਹਿੰਦੇ ਇਨਵੈਸਟੀਗੇਸ਼ਨ ਹੁੰਦੀ ਹੈ ਇਹ ਮਤ ਸੋਚੇ ਕਿ ਜਿਹੜਾ ਨਸ਼ਾ ਤਸਕਰ ਹੈਗਾ ਕਿ ਇਕਲਾ ਉਹ ਫੜਿਆ ਗਿਆ ਜੀ ਉਹ ਕੰਮ ਉੱਥੇ ਠੱਪ ਹੋ ਗਿਆ ਨਾ ਉਹਦੀ ਅਸੀਂ ਬਿਲਕੁਲ ਬੈਕਵਰਡ ਲਿੰਕੇਜ ਇਸ ਤੇ ਜਿਹੜਾ ਇੱਕ ਪਾਰਟ ਆਪਣਾ ਪ੍ਰਾਪਰਟੀ ਵਾਲਾ ਵੀ ਹੈਗਾ ਤਾਂ ਜੋ ਉਹਨੂੰ ਲੱਗੇ ਪਤਾ ਲੱਗੇ ਉਹਨੂੰ ਵੀ ਆਸੇ-ਪਾਸੇ ਦੇ ਲੋਕਾਂ ਨੂੰ ਵੀ ਪਤਾ ਲੱਗੇ ਕਿ ਇਹ ਸੇ ਨਸ਼ਾ ਤਸਕਰੀ ਦੇ ਧੰਦੇ 'ਚ ਇਕੱਠ ਨਹੀਂ ਰੱਖਿਆ ਹੈਗਾ ਉਸੇ ਚੇਂਜ ਲੜੀ ਚਾਜੇ ਸੀ ਇਸ ਚੀਜ਼ ਤੇ ਜਿਹੜੀ ਕੰਪਟੈਂਟ ਅਥਾਰਟੀ ਨੇ ਫ੍ਰੀਜ਼ਿੰਗ ਦਾ ਆਰਡਰ ਸੀ ਉਹ ਅਸੀਂ ਚੱਪਕੋਈ ਹੋਈ ਹੈਗੇ ਆ ਇਹਦੇ ਨਾਲ ਨਾਲ ਇਹ ਵੀ ਇੱਕ ਤੁਹਾਨੂੰ ਮੈਂ ਦੱਸ ਅਸੀਂ ਤਕਰੀਬਨ 74 ਕੇਸ ਜਿਹੜੇ ਆਇਡੈਂਟੀਫਾਈ ਕੀਤੇ ਸੀ ਅਸੀਂ ਜਿਹੜੇ ਕੰਪੀਟੈਂਟ ਅਥਾਰਟੀ ਨੂੰ ਭੇਜੇ ਸੀ 74 ਕੇਸਾਂ 'ਚ ਸਾਨੂੰ ਪ੍ਰਾਪਰਟੀ ਫ੍ਰੀਜ਼ ਦੇ ਬਠਿੰਡਾ ਡਿਸਟ੍ਰਿਕਟ ਦੇ ਆਰਡਰ ਆਏ ਹਨ ਤਕਰੀਬਨ 13 ਕਰੋੜ ਦੀ ਪ੍ਰਾਪਰਟੀ ਉਹ ਵੀ ਹੈਗੀ ਜਿਹੜੀ ਫ੍ਰੀਜ਼ ਕੀਤੀ ਹੈ ਹੁਣ ਇਹ ਇਸ ਤੋਂ ਅੱਗੇ ਜੋ ਵੀ ਕੰਪੀਟੈਂਟ ਅਥਾਰਟੀ ਇਸ ਪ੍ਰਾਪਰਟੀ ਦੇ ਨਾਲ ਸੰਬੰਧਿਤ ਆਰਡਰ ਦੇਗੀ ਹੁਣ ਉਹ ਸਰ 2.5 ਕਰੋੜ ਦੇ ਵਿੱਚ ਕਿੰਨੀਆਂ ਪ੍ਰਾਪਰਟੀਆਂ ਇਹਦੀਆਂ ਤਕਰੀਬਨ 8 ਪ੍ਰਾਪਰਟੀਆਂ ਜਿਹੜੀਆਂ ਹੁਣ ਇਹ ਲਖਵੀਰ ਲੱਖੇ ਦੇ ਨਾਂ ਤੇ ਆ ਤਕਰੀਬਨ ਇਹਦਾ ਹੈ ਨੇੜੇ 90 ਲੱਖ ਤੇ 20 ਹਜ਼ਾਰ ਰੁਪਏ ਦੀ ਇਹਦੀ ਕੀਮਤ ਹੈ ਤੇ ਤਕਰੀਬਨ ਕਰੋੜ ਬਾਕੀ ਹੋਰ ਪ੍ਰਾਪਰਟੀਆਂ ਜਗਾ ਜਗਾ ਲੱਗ ਇਹਦੀ ਸਰ ਉਹ ਆਇਡੈਂਟੀਫਾਈ ਹੋ ਗਈਆਂ ਜੀ ਬਿਲਕੁਲ ਬਿਲਕੁਲ ਜੀ ਉਹਨਾਂ ਦੇ ਸਾਰਿਆਂ ਦੀ ਜਿਹੜੀ ਕੀਮਤ ਮਿਲਾ ਕੇ ਢਾਈ ਕਿੱਥੇ ਕਿੱਥੇ ਕਰੋੜ ਬਾਕੀ ਸੱਤ ਕਿਹੜੀਆਂ ਨੇ ਉਹ ਲੱਗ ਲੱਗ ਆਪਣੇ ਬਠਿੰਡੇ ਜਿਲ੍ਹੇ 'ਚ ਹੈਗੀਆਂ ਜੀ ਮੁਕਸਰ ਵੀ ਹੈਗੀਆਂ ਜਿੱਦਾਂ ਆਪਾਂ ਕਾਰਾਂ ਵੀ ਹੈਗੀਆਂ ਚੱਲ ਚੱਲ ਦੋਵੇਂ ਹੈਗੀਆਂ ਸਰ ਕਾਰ ਕਿੰਨੀਆਂ ਕਾਰਾਂ ਜੀ ਚਾਰ ਅਸੀਂ ਤੁਹਾਨੂੰ ਸਾਰੀ ਡਿਟੇਲ ਵੀ ਸ਼ੇਅਰ ਕਰ ਦਿੰਨੇ ਆ ਜੀ ਇਹ ਲਗਰਾਸੀ ਰੋਡ ਦੇ ਅੱਛਾ ਇਹ ਟਾਈਮ ਕਾਫੀ ਲੱਗ ਗਿਆ ਆਪਾਂ ਨੂੰ ਆਪਾਂ ਨੂੰ ਰਿਪੋਰਟ ਭੇਜਣ ਨੂੰ ਟਾਈਮ ਲੱਗ ਜਾਂਦਾ ਜਾਂ ਉਧਰੋਂ ਕੋਈ ਵੀ ਚੀਜ਼ ਜਿਹੜੀ ਹੁੰਦੀ ਆ ਪਹਿਲਾਂ ਤੇ ਇਹਦਾ ਤੇ ਘਰ ਦੇ ਚੋਂ ਕੋਈ ਵੀ ਚੀਜ਼ ਨੂੰ ਪਹਿਲਾਂ ਡਿਟੇਫਾਈ ਕਰਨਾ ਹੁੰਦਾ ਹੈ ਫਿਰ ਪਤਾ ਕਰਨਾ ਹੁੰਦਾ ਕਿ ਉਹ ਵੀ ਸਾਰੀ ਚੀਜ਼ ਕਾਨੂੰਨ ਦੇ ਮੁਤਾਬਕ ਹੀ ਹੁੰਦੀ ਹੈ ਕੋਈ ਇਦਾਂ ਤਾਂ ਹੈ ਨਹੀਂ ਕਿ ਆਪਾਂ ਫਿਰ ਦੇਖਣਾ ਅੰਦਰ ਰੂਲਜ਼ ਦੇ ਮੁਤਾਬਕ ਜਾਂ ਐਨਡੀਆ ਸੈਕਟਰ ਦੇ ਮੁਤਾਬਕ ਕਿ ਨਸ਼ਾ ਤਸਕਰੀ ਤੋਂ ਚੀਜ਼ ਉਹਨੇ ਬਣਾਈ ਹੈਗੀਆ ਫਿਰ ਉਸ ਚੀਜ਼ ਨੂੰ ਸਾਰਾ ਪੇਪਰ ਵਰਕ ਹੁੰਦਾ ਹੈ ਫਿਰ ਕੇਸ ਬੰਦ ਆਇਆ ਤੇ ਦਿੱਲੀ ਜਾਂਦਾ ਸਾਰੀ ਚੀਜ਼ ਨੂੰ ਥੋੜਾ ਜਿਹਾ ਟਾਈਮ ਲੱਗਦਾ ਬਟ ਫਿਰ ਵੀ ਦੇਖੋ ਅਸੀਂ ਸਾਡੀ ਜਿਹੜੀ ਐਫਆਈਯੂ ਦੀ ਟੀਮ ਹੈਗੀ ਹੈ ਮੁਸਤੈਦੀ ਦਿਖਾਉਂਦੇ ਹੋਏ ਆਈ ਤਕਰੀਬਨ ਮਹੀਨੇ ਦੇ ਅੰਦਰ ਹੀ ਇਹ ਸਾਰਾ ਕੁਝ ਕਰ ਲਿਆ ਅਸਰ ਬੈਂਕ ਖਾਤੇ ਕਿੰਨੇ ਕੋਈ ਪਤਲੇ ਕੇ ਪੈਸੇ ਇਹ ਸਾਰਾ ਐਸ ਕਲੀਡੈਂਟੀ ਹੋਇਆ ਇਹ ਚੱਲਦਾ ਨਿਰੰਤਰ ਚੱਲ ਰਿਹਾ ਬੈਂਕ ਖਾਤੇ ਵੀ ਉਹਦੀ ਆਇਡੈਂਟੀਫਾਈ ਹੋ ਰਹੇ ਨੇ ਬਾਕੀ ਰਿਸ਼ਤੇਦਾਰਾਂ ਦੀਆਂ ਤੇ ਬਾਕੀ ਜਿਹੜੇ ਹੋਰ ਇਹਦੇ ਦੋਸ਼ੀ ਹੈਗੇ ਸੀ ਉਹਨਾਂ ਦੀ ਪ੍ਰੋਪਰਟੀ ਆਇਡੈਂਟੀਫਾਈ ਹੋ ਗਈ ਤੇ ਪਹਿਲਾਂ ਵੀ ਕੋਈ ਪਰਚਾ ਹੈ ਜੀ ਇਸ ਤੋਂ ਨਾ ਇਸ ਬੰਦੇ ਦੇ ਤੇ ਹੈਗੀ ਹੈ ਜੀ ਬਾਕੀ ਕੰਮ ਕਰਦੇ ਨੇ ਹੁਣ ਅੰਦਰ ਇਹ 8 ਤਰੀਕ ਨੂੰ ਕੋਤਵਾਲੀ ਦੇ ਵਿੱਚ ਹੋਇਆ ਸੀ 8 7 ਨੂੰ ਜੀ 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 ਜਿਹੜਾ ਪਰਚਾ ਆਪਾਂ 40 ਕਿਲੋ ਦਾ ਆਪਾਂ ਕੋਤਵਾਲੀ ਥਾਣੇ ਦਿੱਤਾ ਨਾ ਜੀ 8 7 ਨੂੰ 152 ਨੰਬਰ ਐਫ ਆਈ ਆਰ ਉਸੇ ਕੇਸ ਚ ਹੈਗਾ ਉਸ ਤੋਂ ਇਹ ਸਾਰੀ ਉਸਾਰੀ ਹੋਈ ਪਿਆ ਫਲਾਰ ਦੇ ਵਿੱਚ ਪਹਿਲਾਂ ਸੀ ਆ ਬਾਅਦ ਚ ਹੋਈ ਆ ਜਿਹੜੀ ਉਹਨੇ ਖਰੀਦਿਆ ਸੀ ਇਸੇ ਸਾਲ ਖਰੀਦਿਆ ਰੱਦ ਇਹ ਹੂਬ ਹੂ ਇਦਾਂ ਸੀ ਜਦੋਂ ਰੇਡ ਪਈ ਸੀ ਹੂਬ ਹੂ ਇਦਾਂ ਹੀ ਸੀ ਜੀ ਉਹਨੂੰ ਸੁਬਾਹ ਤੇ ਫਿਰ ਬੰਦ ਹੀ ਪਿਆ ओके ਚਾਹਤ ਬਗਲ ਵਰ ਵੀ ਸ਼ਾਮਿਲ ਹੋ ਕੇ ਨ ਵਿਦੇਸ਼ ਬੈਠਾ ਫਰਾਰ ਹੈਗਾ ਉਹ ਲੋਕੀ ਦੇਖੋ ਮੈਂ ਤੁਹਾਨੂੰ ਜਿਹੜੇ ਤਫਤੀਸ਼ ਦੇਖੋ ਬਹੁਤ ਵੱਡੀ ਰਿਕਵਰੀ ਹੈਗੀ ਆ ਆਪਣੇ ਜ਼ਿਲ੍ਹੇ ਦੇ ਇਤਿਹਾਸ ਚ ਇੰਨੀ ਰਿਕਵਰੀ ਬੜੀ ਰੇਅਰ ਹੈਗੀ ਹੈ ਸ਼ਾਇਦ ਪਹਿਲੀ ਹੈ ਸੋ ਉਹਦੀ ਸਾਰੀ ਜਿੰਨੂੰ ਕੀ ਕਹਿੰਦੇ ਆ ਤਫਤੀਸ਼ ਚੱਲ ਰਹੀ ਹੈ ਬਾਕੀ ਜਿਹੜੇ ਹੈਗੇ ਇਹ ਕਿੱਥੋਂ ਆ ਰਿਹਾ ਸੀ ਉਹਦੀ ਵੀ ਚੱਲ ਰਹੀ ਹੈਗੀ ਹੈ ਚਾਹੀ ਉਹ ਅੰਦਰ ਬੈਠਾ ਬਾਹਰ ਬੈਠਾ ਹਨਾ ਜੀ ਉਹਦੀ ਵੀ ਚੱਲ ਰਹੀ ਹੈ ਇਹਨਾਂ ਨੇ ਕਿਹੜੀ ਪ੍ਰਾਪਰਟੀ ਸਾਰੇ ਦੋਸ਼ ਨਿਕਲੀ ਇਸ ਨੇ ਨਹੀਂ ਬਾਕੀ ਇਹ ਵੀ ਆਇਡੈਂਟੀਫਾਈ ਕਰਕੇ ਉਹਨਾਂ ਦਾ ਵੀ ਕੇਸ ਭੇਜਾਂਗੇ ਉਹ ਵੀ ਆਇਡੈਂਟੀਫਾਈ ਹੋ ਰਿਹਾ ਉਹਨਾਂ ਜਿੰਨ ਉਹਦੇ ਚ ਕਾਰ ਕਿੰਨੇ ਆ ਚੱਲ ਚੱਲ ਕਿੰਨੀਆਂ ਕਾਰਾਂ ਕਿੰਨੀਆਂ ਬੈਂਕ ਵੀ ਆਇਡੈਂਟੀਫਾਈ ਹੋ ਰਹੇ ਅਲਟੀਮੇਟਲੀ ਕਿਹੜੇ ਸਾਰੇ ਬੈਨੀਫੀਸ਼ੀਰੀ ਜਿਨ੍ਹਾਂ ਨੇ ਨਸ਼ਾ ਤਸਕਰੀ ਚ ਚਾਰ ਪੈਸੇ ਕਮਾਏ ਆ ਅਸੀਂ ਉਹਨਾਂ ਨੂੰ ਛੱਡਣਾ ਨਹੀਂ ਹੈਗਾ ਜੀ ਉਹ ਆਇਡੈਂਟੀਫਾਈ ਕਰਕੇ ਇਦਾਂ ਹੀ ਅਸੀਂ ਅਟੈਚ ਕਰਾਵਾਂ ਫ੍ਰੀਜ਼ ਕਰਾਵਾਂਗੇ ਤੇ ਕਾਨੂੰਨ ਮੁਤਾਬਕ ਉਹਨਾਂ ਤੇ ਕਾਰਵਾਈ ਕਰਾਂਗੇ ਠੀਕ ਜੀ ਸਰ